ਅਸੀਂ ਇਹਨਾਂ ਨੂੰ ਪੁੱਛਿਆ ਸੀ ਵੀ ਸਾਡੇ ਮੌਸਮ ਦੇ ਹਿਸਾਬ ਨਾਲ ਘੋੜੀ ਨੂੰ ਭਰਾਉਣ ਦਾ ਸਭ ਤੋਂ ਸਹੀ ਮਹੀਨਾ ਜਾਂ ਸਭ ਤੋਂ ਸਹੀ ਸਮਾਂ ਕਿਹੜਾ ਹੈ? ਉਹ ਕਹਿੰਦੇ ਵੀ ਘੋੜੀ ਤਾਂ ਜਦੋਂ ਜਦੋਂ ਦਿਨ is the right age to get a filly covered for the first time to get a good foal? ਘੋੜੀ ਦਾ ਜ਼ਿੰਦਗੀ ਦਾ ਪਹਿਲਾ ਬੱਚਾ ਹੋਊਗਾ, ਉਹ ਉਹਦੇ ਬਾਕੀ ਬੱਚਿਆਂ ਨਾਲੋਂ ਛੋਟਾ ਹੀ ਹੋ।
What is the right time to conceive a mare? Uh, weather, according to weather.
Well, horses are long day breeders, so they, as the day length increases, then um, so does their fertility. But you need to think about when the foal is going to be born, and if the foal is born and it's too hot, it can be very quite difficult for the foal. So, um, you know, here your ideal foalings might be from February to, um, you know, April, ideal, but it can be later if you've got the right conditions.
ਤੇ ਅਸੀਂ ਇਹਨਾਂ ਨੂੰ ਪੁੱਛਿਆ ਸੀ ਵੀ ਸਾਡੇ ਮੌਸਮ ਦੇ ਹਿਸਾਬ ਨਾਲ ਘੋੜੀ ਨੂੰ ਭਰਾਉਣ ਦਾ ਸਭ ਤੋਂ ਸਹੀ ਮਹੀਨਾ ਜਾਂ ਸਭ ਤੋਂ ਸਹੀ ਸਮਾਂ ਕਿਹੜਾ ਹੈ? ਉਹ ਕਹਿੰਦੇ ਵੀ ਘੋੜੀ ਤਾਂ ਜਦੋਂ ਜਦੋਂ ਦਿਨ ਲੰਬੇ ਹੁੰਦੇ ਨੇ, ਉਦੋਂ ਉਦੋਂ ਉਹਦੀ ਗੱਭਣ ਰਹਿਣ ਦੀ ਸਮਰੱਥਾ ਵੱਧਦੀ ਹੈ। ਇਸ ਲਈ ਅਸੀਂ ਉਹਨੂੰ ਗੱਭਣ ਤਾਂ ਇਹਨਾਂ ਮਹੀਨਿਆਂ 'ਚ ਵੀ ਕਰਾ ਸਕਦੇ ਹਾਂ, ਬਟ ਸਾਨੂੰ ਫੋਕਸ ਕਰਨਾ ਚਾਹੀਦਾ ਵੀ ਸਾਡੇ ਕੋਲ ਬੱਚਾ ਕਦੋਂ ਆਊਗਾ। ਸਾਡੇ ਕੋਲ ਬੱਚਾ ਫਰਵਰੀ ਤੋਂ ਲੈ ਕੇ ਅਪ੍ਰੈਲ ਤੱਕ ਆ ਜਾਵੇ, ਉਹ ਬੈਸਟ ਹੈ, ਵੀ ਉਹਨੂੰ ਜੰਮਦੇ ਸਾਰ ਨੂੰ ਬਹੁਤ ਗੰਦੇ ਮੌਸਮ ਦਾ ਸਾਹਮਣਾ ਨਹੀਂ ਕਰਨਾ ਪੈਣਾ, ਜਿਹਦੇ ਕਰਕੇ ਉਹਦੇ ਪਹਿਲੇ ਦੇ ਜਿਹੜੇ ਦੋ ਤਿੰਨ ਮਹੀਨੇ ਨੇ, ਉਹ ਵਧੀਆ ਨਿਕਲਣਗੇ, ਜਦ ਨੂੰ ਉਹ ਸੰਭਲ ਜਾਊਗਾ। Is the right age to get a filly covered for the first time to get a good foal?
To get a good foal, yes. Um, I think when the filly is mature, so I would probably say a three-year-old.
Three years old.
Now, every, uh, all maiden mares, maiden foals are smaller. They're all smaller than foals out of mares that have already had uh, a foal. But if you were to breed
ਘੋੜੀ ਦਾ ਜ਼ਿੰਦਗੀ ਦਾ ਪਹਿਲਾ ਬੱਚਾ ਹੋਊਗਾ, ਉਹ ਉਹਦੇ ਬਾਕੀ ਬੱਚਿਆਂ ਨਾਲੋਂ ਛੋਟਾ ਹੀ ਹੋਊਗਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਬਟ ਫਿਰ ਵੀ ਘੋੜੀ ਨੂੰ ਘੱਟੋ ਘੱਟ ਤਿੰਨ ਸਾਲ ਦੀ ਉਮਰ ਤੋਂ ਬਾਅਦ ਗੱਭਣ ਕਰਾਓ, ਵੀ ਉਹਦੇ ਬੱਚਾਦਾਨੀ ਦਾ ਸਾਈਜ਼ ਇੰਨਾ ਕੁ ਹੋ ਜਾਵੇ ਕਿ ਉਹ ਚੰਗੇ ਬੱਚੇ ਨੂੰ ਜਨਮ ਦੇ ਸਕੇ। ਜੇ ਕਿਤੇ ਅਸੀਂ ਦੋ ਢਾਈ ਸਾਲ ਦੀ ਉਮਰ 'ਚ ਹੀ ਘੋੜੀ ਨੂੰ ਗੱਭਣ ਕਰਾ ਦਿੰਦੇ ਆ, ਤਾਂ ਉਹਦਾ ਪਹਿਲਾ ਬੱਚਾ ਵੈਸੇ ਹੀ ਛੋਟਾ ਹੋਣਾ ਸੀ, ਦੋ ਢਾਈ ਸਾਲ ਦੀ ਉਮਰ 'ਚ ਗੱਭਣ ਹੋਈ ਹੋਈ ਘੋੜੀ ਦਾ ਬੱਚਾ ਹੋਰ ਵੀ ਛੋਟਾ ਹੋਊਗਾ।
ਸਰ, ਇੱਕ ਸਵਾਲ ਹੋਰ ਆਪਣੇ ਕੋਲੇ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸੋਨੋਗ੍ਰਾਫੀ ਜਦੋਂ ਕਰਵਾਉਂਦੇ ਆ ਤਾਂ ਉਦੋਂ ਉਹਦੇ ਉਹਦੇ ਵਿੱਚ ਭਰੂਣ ਸ਼ੋਅ ਹੁੰਦਾ, ਬਟ ਤਿੰਨ ਮਹੀਨੇ ਦੇ ਬਾਅਦ ਉਹ ਘੋੜੀ ਖਾਲੀ ਕੇ ਫੇਰ ਕਰਦੇ।
ਉਹੀ ਹੈ ਜੀ ਵੀ ਜਦੋਂ ਸੋਨੋਗ੍ਰਾਫੀ ਕਰਾਈ ਉਦੋਂ ਗੱਭਣ ਸੀਗੀ, ਬਟ ਤਿੰਨ ਮਹੀਨੇ ਤੋਂ ਪਹਿਲਾਂ ਹੀ ਬਿਆਲੀ ਪੰਤਾਲੀ ਦਿਨਾਂ ਦੇ ਵਿੱਚ ਹੀ ਉਹਨੇ ਬੱਚਾ ਖੋਰਤਾ। ਉਹ ਕਿਉਂਕਿ ਘੋੜੀ ਦਾ ਰੱਖ ਰਖਾਵ ਜਾਂ ਘੋੜੀ ਬਹੁਤ ਜ਼ਿਆਦਾ ਸਟ੍ਰੈਸ 'ਚ ਆ ਗਈ, ਨੱਬੇ ਪਰਸੈਂਟ ਉਹਦਾ ਦਾਣਾ ਪਾਣੀ ਵਧੀਆ ਨਹੀਂ ਸੀ। ਇੱਕ ਬੱਚਾ ਸ਼ਾਇਦ ਉਹ ਛਿਲੇ 'ਚ ਗੱਭਣ ਹੋਈ ਹੋਵੇ, ਇੱਕ ਬੱਚੇ ਨੂੰ ਦੁੱਧ ਪਿਆਉਂਦੀ ਹੈ, ਇੱਕ ਢਿੱਡ 'ਚ ਆ ਗਿਆ, ਉੱਪਰੋਂ ਬਹੁਤ ਜ਼ਿਆਦਾ ਗਰਮੀ ਹੋ ਗਈ ਜਾਂ ਸਰਦੀ ਹੋ ਗਈ ਜਾਂ ਕੋਈ ਪੈਰ 'ਚ ਸੱਟ ਹੀ ਲੱਗੀ ਹੋਵੇ, ਘੋੜੀ ਐਕਸੈਸ ਸਟ੍ਰੈਸ 'ਚ ਆ ਗਈ, ਉਹਦੇ ਕਰਕੇ ਹੋ ਸਕਦਾ। ਪਹਿਲੇ ਬਿਆਲੀ ਦਿਨ ਬਹੁਤ ਕੀਮਤੀ ਨੇ।
ਇੱਕ ਪੁਆਇੰਟ ਹੋ ਗਿਆ ਜੀ।